ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ ਚ ਏਜੰਸੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ। ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਖੋਣ ਨੂੰ ਐਡੀਆਂ ਕਾਲੀਆਂ ਕਿਉਂ ਰਹਿੰਦੀਆਂ। ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਪ੍ਰੋਬਲਮ ਪੈਂਡਿੰਗ ਪਈਆਂ ਨੇ। ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋੜ ਹੈ। ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ। ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਇਹ ਪੰਜਾਬ ਦੇ 22 ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਸ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਦੀ ਬਣਾ ਲੰਦੇ ਤੁਸੀਂ ਵਰਤ ਲਓ ਤੇ ਹੁਣ ਕੇਂਦਰ ਉਹਰੇ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਮੁਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ ਬੀਬੀਐਮਬੀ ਚ ਪੰਜਾਬ ਦੀ ਨੁਮਾਇੰਦਗੀ ਖਤਮ ਕਦੇ ਸਟਕੋ ਚ ਪੰਜਾਬ ਦੀ ਨੁਮਾਇੰਦਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ ਬੀਐਸਐਫ 40 ਕਿਲੋਮੀਟਰ ਅੰਦਰ ਪੰਜਾਬ ਯੂਨੀਵਰਸਿਟੀ ਉੱਥੋਂ ਸੈਨੇਟ ਖਤਮ ਔਰ ਅੱਜ ਮੁੱਖ ਮੰਤਰੀ ਯੂਨੀਵਰਸਿਟੀ ਜਾ ਕੇ ਆਏ ਨੇ ਪੰਜਾਬ ਉੱਥੇ ਆਪਣੇ ਭਾਸ਼ਣ ਚ ਪ੍ਰਾਲੀ ਧੂਆਂ ਪਤਾ ਨਹੀਂ ਕੀ ਕੀ ਗੱਲਾਂ ਕਰਿਆ ਪਰ ਸੈਨੇਟ ਬਾਰੇ ਇੱਕ ਸ਼ਬਦ ਵੀ ਬੋਲੇ ਨਹੀਂ ਪਹਿਲਾਂ ਤੇ ਸਾਬਤ ਹੋ ਗਿਆ ਨਾ ਕਿ ਜਿਹੜੀ ਸੈਨੇਟ ਖਤਮ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ ਤੁਹਾਡੇ ਐਜੂਕੇਸ਼ਨ ਮਨਿਸਟਰ ਨੇ ਸਹਿਮਤੀ ਦਿੱਤੀ ਉੱਥੇ ਤਾਂ ਇਹ ਸੈਨੇਟ ਖਤਮ ਕੀਤੀ ਜਾ ਰਹੀ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਸਮੇਤ ਪੰਜਾਬ ਦੇ ਜਿੰਨੇ ਹੱਥ ਨੇ ਚਾਹੇ ਉਹ ਪਾਣੀ ਹੋਵੇ ਰਾਜਧਾਨੀ ਦੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੜਾਈਆਂ ਲੜਦਾ ਰਿਹਾ ਹੈ ਅੱਜ ਵੀ ਆਰ ਪਾਰ ਦੀ ਲੜਾਈ ਲੜਾਂਗੇ ਚੰਡੀਗੜ੍ਹ ਦੀ 1 ਇੰਚ ਜ਼ਮੀਨ ਤੇ ਵੀ ਹਰਿਆਣਾ ਦੀ ਕੋਈ ਬਿਲਡਿੰਗ ਬਣ ਨਹੀਂ ਦਵਾਗੇ ਹਰਿਆਣਾ ਜਿੱਥੇ ਮਰਜ਼ੀ ਬਣਾਵੇ ਰਾਜਤਾਨੀ ਚਾਹੇ ਪੰਚਕੂਲੇ ਲੈ ਜਾਏ ਕਰਨਾਲ ਲੈ ਜਾਏ ਕੁਰਕhetra ਲੈ ਜਾਏ ਸਾਨੂੰ ਕੋਈ ਲਾਗਤ ਹੈਗਾ ਨਹੀਂ ਪਰ ਇਹ ਚੰਡੀਗੜ੍ਹ ਪੰਜਾਬ ਦਾ ਹੁਣ ਆਉਂਦਾ ਜੀ ਜਦਣ ਸੁੱਤੇ ਪਿਆ ਨਹੀਂ ਟਵੀਟ ਕਰਕੇ ਹਰਿਆਣਾ ਦੀ ਜ਼ਮੀਨ ਮੰਗੀ ਨਾਲ ਸ਼ਰਾਰਤ ਨਾਲ ਤੁਸੀਂ ਵੀ ਮੰਗੀ ਉਹ ਪੰਜਾਬ ਦੇ ਹੱਕ ਮਾਰਨ ਦਾ ਉਹ ਪੰਜਾਬ ਦੇ ਹੱਕ ਖੋਣ ਦੀ ਨੀਤੀ ਤੁਸੀਂ ਰੱਖੀ ਜਿਹੜੇ ਮੁੱਖ ਮੰਤਰੀ ਨੂੰ ਇਹ ਹੀ ਨਹੀਂ ਪਤਾ ਕਿ ਭਾਈ ਇਹ ਵਿਧਾਨ ਸਭਾ ਵੀ ਚੰਡੀਗੜ੍ਹ ਇਹ ਜਿਹੜੀ ਚੰਡੀਗੜ੍ਹ ਚ ਬਣੀ ਐ ਪੰਜਾਬ ਦੀ ਐ ਇਹ ਹਾਈ ਕੋਰਟ ਵੀ ਜਿਹੜੀ ਬਿਲਡਿੰਗ ਬਣੀ ਐ ਪੰਜਾਬ ਦੀ ਐ ਉਹ ਮੁੱਖ ਮੰਤਰੀ ਤੋਂ ਹੋਰ ਪੰਜਾਬ ਕੀ ਤਵੱਕੋ ਰੱਖੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤਰੀਕੇ ਦੀਆਂ ਸਾਜ਼ਿਸ਼ਾਂ ਦਾ ਜਿਨ੍ਹਾਂ ਦਾ ਤੁਸੀਂ ਹਿੱਸਾ ਵੰਡ ਰਹੇ ਹੋ ਇਹ ਬੰਦ ਕਰ ਦਿਓ ਆ ਜਿਹੜੇ ਤੁਹਾਡੇ ਬੁਲਾਰੇ ਹੰਝੂ ਆਉਂਦੇ ਫਿਰਦੇ ਕਿ ਜੀ ਐਨਜੀਟੀ ਨੇ ਅਪਰੂਵਲ ਦਿੱਤਾ ਜੀ ਕਿਵੇਂ ਦਿੱਤਾ ਭਾਈ ਤੁਹਾਡੀ ਸਹਿਮਤੀ ਨਾਲ ਦਿੱਤਾ ਤੁਸੀਂ ਤਾਂ ਆਪ ਵੱਖਰੀ ਜ਼ਮੀਨ ਮੰਗਦੇ ਸੀ ਅਗਲੇ ਨੇ ਚੱਕ ਕੇ ਦਿੱਤਾ ਸੋ ਹੁਣ ਲੋਕ ਤੁਹਾਡੇ ਮਗਰਮਚਦੇ ਹੰਝੂ ਨਹੀਂ ਦੇਖਣਾ ਚਾਹੁੰਦੇ ਲੋਕਾਂ ਨੂੰ ਆ ਕੇ ਜਵਾਬ ਦਿਓ ਕਿ ਪੰਜਾਬ ਦੇ ਨਾਲ ਐਡਾ ਵੱਡਾ ਧਰੋ ਤੁਸੀਂ ਕਿਉਂ ਕਮਾਇਆ ਜਦਕਿ ਤੁਹਾਨੂੰ 92 ਐਮਐਲਏ ਦੇ ਕੇ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਦਿੱਲੀ ਵਾਲਿਆਂ ਨੇ ਨਹੀਂ ਬਣਾਇਆ ਸੀ ਪਰ ਤੁਸੀਂ ਦਿੱਲੀ ਵਾਲਿਆਂ ਨਾਲ ਰਲ ਕੇ ਪੰਜਾਬ ਨਾਲ ਇੱਕ ਵੱਡਾ ਧੋਖਾ ਕੀਤਾ ਕੇਂਦਰ ਸਰਕਾਰ ਦਾ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ 'ਚ ਆਜੈਂਟੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ 'ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਖੋਣ ਨੂੰ ਐਡੀਆਂ ਕਾਲੀਆਂ ਕਿਉਂ ਰਹਿੰਦੀਆਂ ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲ ਪੈਂਡਿੰਗ ਪਈਆਂ ਨੇ ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋੜ ਹੈ ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਇਹ ਪੰਜਾਬ ਦੇ ਬਾਈ ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਸ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿਨ੍ਹਾਂ ਚ ਰ ਆਪਣੀ ਰਾਜਧਾਨੀ ਨਹੀਂ ਬਣਾ ਲੰਦੇ ਤੁਸੀਂ ਵਰਤ ਲੋ ਤੇ ਹੁਣ ਕੇਂਦਰ ਉਰੇ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਮੁਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ BBMB ਚ ਪੰਜਾਬ ਦੀ ਨੁਮਾਇੰਦਗੀ ਖਤਮ ਕਦੇ ਸਟਕੋ ਚ ਪੰਜਾਬ ਦੀ ਨੁਮਾਇੰਦਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ ਬੀਐਸਐਫ 40 ਕਿਲੋਮੀਟਰ ਅੰਦਰ ਪੰਜਾਬ ਯੂਨੀਵਰਸਿਟੀ ਉੱਥੋਂ ਸੈਨੇਟ ਖਤਮ ਔਰ ਅੱਜ ਮੁੱਖ ਮੰਤਰੀ ਯੂਨੀਵਰਸਿਟੀ ਜਾ ਕੇ ਆਏ ਨੇ ਪੰਜਾਬ ਉੱਥੇ ਆਪਣੇ ਭਾਸ਼ਣ ਚ ਪ੍ਰਾਲੀ ਧੂਆਂ ਪਤਾ ਨਹੀਂ ਕੀ ਕੀ ਗੱਲਾਂ ਕਰਿਆ ਪਰ ਸੈਨੇਟ ਬਾਰੇ ਇੱਕ ਸ਼ਬਦ ਨਹੀਂ ਬੋਲੇ ਫਿਰ ਅੱਜ ਸਾਬਤ ਹੋ ਗਿਆ ਨਾ ਕਿ ਜਿਹੜੀ ਸੈਨੇਟ ਖਤਮ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ ਤੁਹਾਡੇ ਐਜੂਕੇਸ਼ਨ ਮਨਿਸਟਰ ਨੇ ਸਹਿਮਤੀ ਦਿੱਤੀ ਉੱਥੇ ਸਾਇੰਸ ਸੈਨੇਟ ਖਤਮ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਸਮੇਤ ਪੰਜਾਬ ਦੇ ਜਿੰਨੇ ਹੱਕ ਨੇ ਚਾਹੇ ਉਹ ਪਾਣੀ ਹੋਵੇ ਰਾਜਧਾਨੀ ਦੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੜਾਈਆਂ ਲੜਦਾ ਰਿਹਾ ਹੈ ਅੱਜ ਵੀ ਆਰ ਪਾਰ ਦੀ ਲੜਾਈ ਲੜਾਂਗੇ ਚੰਡੀਗੜ੍ਹ ਦੀ 1 ਇੰਚ ਜ਼ਮੀਨ ਤੇ ਵੀ ਹਰਿਆਣਾ ਦੀ ਕੋਈ ਬਿਲਡਿੰਗ ਬਣ ਨਹੀਂ ਦਵਾਂਗੇ ਹਰਿਆਣਾ ਜਿੱਥੇ ਮਰਜ਼ੀ ਬਣਾਵੇ ਰਾਜਧਾਨੀ ਚਾਹੇ ਪੰਚਕੂਲੇ ਲੈ ਜਾਏ ਕਰਨਾਲ ਲੈ ਜਾਏ ਕੁਰ ਖੇਤਰ ਲੈ ਜਾਏ ਸਾਨੂੰ ਕੋਈ ਲਾਗਤ ਹੈਗਾ ਨਹੀਂ ਪਰ ਇਹ ਚੰਡੀਗੜ੍ਹ ਪੰਜਾਬ ਦਾ ਹੈ ਨਾਉਂਦਾ ਜੀ ਜਦ ਜਦਨ ਸੁੱਤੇ ਪਿਆ ਨੇ ਟਵੀਟ ਕਰਕੇ ਹਰਿਆਣਾ ਦੀ ਜ਼ਮੀਨ ਮੰਗੀ ਨਾਲ ਸ਼ਰਾਰਤ ਨਾਲ ਤੁਸੀਂ ਵੀ ਮੰਗੀ ਉਹ ਪੰਜਾਬ ਦੇ ਹੱਕ ਮਾਰਨ ਦਾ ਉਹ ਪੰਜਾਬ ਦੇ ਹੱਕ ਖੋਣ ਦੀ ਨੀਂ ਤੁਸੀਂ ਰੱਖੀ ਜਿਹੜੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਭਾਈ ਇਹ ਵਿਧਾਨ ਸਭਾ ਵੀ ਚੰਡੀਗੜ੍ਹ ਇਹ ਜਿਹੜੀ ਚੰਡੀਗੜ੍ਹ ਚ ਬਣੀ ਹੈ ਪੰਜਾਬ ਦੀ ਹੈ ਇਹ ਹਾਈ ਕੋਰਟ ਵੀ ਜਿਹੜੀ ਬਿਲਡਿੰਗ ਬਣੀ ਹੈ ਪੰਜਾਬ ਦੀ ਹੈ ਉਹ ਮੁੱਖ ਮੰਤਰੀ ਤੋਂ ਹੋਰ ਪੰਜਾਬ ਕੀ ਤਵੱਕੋ ਰੱਖੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤਰੀਕੇ ਦੀਆਂ ਸਾਜ਼ਿਸ਼ਾਂ ਦਾ ਜਿੰਨਾਂ ਦਾ ਤੁਸੀਂ ਹਿੱਸਾ ਵੰਡ ਰਹੇ ਹੋ ਇਹ ਬੰਦ ਕਰ ਦਿਓ ਆ ਜਿਹੜੇ ਤੁਹਾਡੇ ਬੁਲਾਰੇ ਹੰਝੂ ਆਉਂਦੇ ਫਿਰਦੇ ਕਿ ਜੀ ਐਨ ਜੀਟੀ ਨੇ ਅਪਰੂਵਲ ਦਿੱਤਾ ਜੀ ਕਿਵੇਂ ਦਿੱਤਾ ਭਾਈ ਤੁਹਾਡੀ ਸਹਿਮਤੀ ਨਾਲ ਦਿੱਤਾ ਤੁਸੀਂ ਤਾਂ ਆਪ ਵੱਖਰੀ ਜ਼ਮੀਨ ਮੰਗਦੇ ਸੀ ਅਗਲੇ ਨੇ ਚੱਕ ਕੇ ਦਿੱਤਾ ਸੋ ਹੁਣ ਲੋਕ ਤੁਹਾਡੇ ਮਗਰਮਚਦੇ ਹੰਝੂ ਨਹੀਂ ਦੇਖਣਾ ਚਾਹੁੰਦੇ ਲੋਕਾਂ ਨੂੰ ਆ ਕੇ ਜਵਾਬ ਦਿਓ ਕਿ ਪੰਜਾਬ ਦੇ ਨਾਲ ਐਡਾ ਵੱਡਾ ਧਰੋ ਤੁਸੀਂ ਕਿਉਂ ਕਮਾਇਆ ਜਦਕਿ ਤੁਹਾਨੂੰ 92 ਐਮ ਐਲ ਏ ਦੇ ਕੇ ਤੁਹਾਡੋਂ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਦਿੱਲੀ ਵਾਲਿਆਂ ਨੇ ਨਹੀਂ ਬਣਾਇਆ ਸੀ ਪਰ ਤੁਸੀਂ ਦਿੱਲੀ ਵਾਲਿਆਂ ਨਾਲ ਲੜ ਕੇ ਪੰਜਾਬ ਨਾਲ ਇੱਕ ਵੱਡਾ ਧੋਖਾ ਕੀਤਾ। ਕੇਂਦਰ ਸਰਕਾਰ ਦਾ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ। ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ 'ਚ। ਐਜੈਂਸੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ। ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ 'ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਖੋਹਣ ਨੂੰ ਐਡੀਆਂ ਕਾਲੀਆਂ ਕਿਉਂ ਰਹਿੰਦੀਆਂ। ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲਾਂ ਪੈਂਡਿੰਗ ਪਈਆਂ ਨੇ। ਉਹਨਾਂ 'ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋਡ ਹੈ। ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਇਹ ਪੰਜਾਬ ਦੇ 22 ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਸ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ ਤੇ ਹੁਣ ਕੇਂਦਰ ਉਹ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਤੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਨੂੰ ਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ BBMB ਚ ਪੰਜਾਬ ਦੀ ਨੁਮਾਇੰਦਗੀ ਖਤਮ ਕਦੇ SITCO ਚ ਪੰਜਾਬ ਦੀ ਨੁਮਾਇੰਦਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਦੇ ਨੇ BSF 40 ਕਿਲੋਮੀਟਰ ਅੰਦਰ ਪੰਜਾਬ ਯੂਨੀਵਰਸਿਟੀ ਉਤੋਂ ਸੈਨੇਟ ਖਤਮ। ਔਰ ਅੱਜ ਮੁੱਖ ਮੰਤਰੀ ਯੂਨੀਵਰਸਿਟੀ ਜਾ ਕੇ ਆਏ ਨੇ ਪੰਜਾਬ। ਉੱਥੇ ਆਪਣੇ ਭਾਸ਼ਣ ਚ ਪ੍ਰਾਲੀ ਧੂਆਂ ਪਤਾ ਨਹੀਂ ਕੀ ਕੀ ਗੱਲਾਂ ਕਰਿਆ। ਪਰ ਸੈਨੇਟ ਬਾਰੇ ਇੱਕ ਸ਼ਬਦ ਨਹੀਂ ਬੋਲੇ। ਫਿਰ ਅੱਜ ਸਾਬਤ ਹੋ ਗਿਆ ਨਾ ਕਿ ਜਿਹੜੀ ਸੈਨੇਟ ਖਤਮ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਹੋਇਆ। ਤੁਹਾਡੇ ਐਜੂਕੇਸ਼ਨ ਮਨਿਸਟਰ ਨੇ ਸਹਿਮਤੀ ਦਿੱਤੀ ਉੱਥੇ ਤਾਂ ਇਹ ਸੈਨੇਟ ਖਤਮ ਕੀਤੀ ਜਾ ਰਹੀ। ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਸਮੇਤ ਪੰਜਾਬ ਦੇ ਜਿੰਨੇ ਹੱਕ ਨੇ ਚਾਹੇ ਉਹ ਪਾਣੀ ਹੋਵੇ ਰਾਜਧਾਨੀ ਦੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਇਹ ਲੜਾਈਆਂ ਲੜਦਾ ਰਿਹਾ ਹੈ ਅੱਜ ਵੀ ਆਰ ਪਾਰ ਦੀ ਲੜਾਈ ਲੜਾਂਗੇ ਚੰਡੀਗੜ੍ਹ ਦੀ 1 ਇੰਚ ਜ਼ਮੀਨ ਤੇ ਵੀ ਹਰਿਆਣੇ ਦੀ ਕੋਈ ਬਿਲਡਿੰਗ ਬਣ ਨਹੀਂ ਦੇਵਾਂਗੇ ਹਰਿਆਣਾ ਜਿੱਥੇ ਮਰਜ਼ੀ ਬਣਾਵੇ ਰਾਜਤਾਂ ਨਹੀਂ ਚਾਹੇ ਪੰਚਕੂਲੇ ਲੈ ਜਾਏ ਕਰਨਾਲ ਲੈ ਜਾਏ ਕੁਰਕ ਖੇਤਰ ਲੈ ਜਾਏ ਸਾਨੂੰ ਕੋਈ ਲਾਗਤ ਹੈਗਾ ਨਹੀਂ ਪਰ ਇਹ ਚੰਡੀਗੜ੍ਹ ਪੰਜਾਬ ਦਾ ਹੁਣਾਉਂਦਾ ਜੀ ਯਾਦ ਜਿੱਦਣ ਸੁੱਤੇ ਪਿਆ ਨੇ ਟਵੀਟ ਕਰਕੇ ਹਰਿਆਣਾ ਨੇ ਜ਼ਮੀਨ ਮੰਗੀ ਨਾਲ ਸ਼ਰਾਰਤ ਨਾਲ ਤੁਸੀਂ ਵੀ ਮੰਗੀ ਉਹ ਪੰਜਾਬ ਦੇ ਹੱਕ ਮਾਰਨ ਦਾ ਉਹ ਪੰਜਾਬ ਦੇ ਹੱਕ ਖੋਣ ਦੀ ਨੀਤ ਤੁਸੀਂ ਰੱਖੀ ਜਿਹੜੇ ਮੁੱਖ ਮੰਤਰੀ ਨੂੰ ਇਹ ਹੀ ਨਹੀਂ ਪਤਾ ਕਿ ਭਾਈ ਇਹ ਵਿਧਾਨ ਸਭਾ ਵੀ ਚੰਡੀਗੜ੍ਹ ਇਹ ਜਿਹੜੀ ਚੰਡੀਗੜ੍ਹ ਚ ਬਣੀ ਹੈ ਪੰਜਾਬ ਦੀ ਹੈ ਇਹ ਹਾਈ ਕੋਰਟ ਵੀ ਜਿਹੜੀ ਬਿਲਡਿੰਗ ਬਣੀ ਹੈ ਪੰਜਾਬ ਦੀ ਹੈ ਉਹ ਮੁੱਖ ਮੰਤਰੀ ਤੋਂ ਹੋਰ ਪੰਜਾਬ ਕੀ ਤਵੱਕੋ ਰੱਖੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤਰੀਕੇ ਦੀਆਂ ਸਾਜ਼ਸ਼ਾਂ ਦਾ ਜਿਨ੍ਹਾਂ ਦਾ ਤੁਸੀਂ ਹਿੱਸਾ ਵੰਡ ਰਹੇ ਹੋ ਇਹ ਬੰਦ ਕਰ ਦਿਓ ਆ ਜਿਹੜੇ ਤੁਹਾਡੇ ਬੁਲਾਰੇ ਹੰਝੂ ਆਉਂਦੇ ਫਿਰਦੇ ਕਿ ਜੀ ਐਨਜੀਟੀ ਨੇ ਅਪਰੂਵਲ ਦਿੱਤਾ ਜੀ ਕਿਵੇਂ ਦਿੱਤਾ ਭਾਈ ਤੁਹਾਡੀ ਸਹਿਮਤੀ ਨਾਲ ਦਿੱਤਾ ਤੁਸੀਂ ਤਾਂ ਆਪ ਉਸ ਵੱਖਰੀ ਜ਼ਮੀਨ ਮੰਗਦੇ ਸੀ ਅਗਲੇ ਨੇ ਚੱਕ ਕੇ ਦੇਤਾ ਸੋ ਹੁਣ ਲੋਕ ਤੁਹਾਡੇ ਮਗਰ ਮੱਚਦੇ ਹੰਝੂ ਨਹੀਂ ਦੇਖਣਾ ਚਾਹੁੰਦੇ ਲੋਕਾਂ ਨੂੰ ਆ ਕੇ ਜਵਾਬ ਦਿਓ ਕਿ ਪੰਜਾਬ ਦੇ ਨਾਲ ਐਡਾ ਵੱਡਾ ਧਰੋ ਤੁਸੀਂ ਕਿਉਂ ਕਮਾਇਆ ਜਦਕਿ ਤੁਹਾਨੂੰ 92 ਐਮਐਲਏ ਦੇ ਕੇ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਦਿੱਲੀ ਵਾਲਿਆਂ ਨੇ ਨਹੀਂ ਬਣਾਇਆ ਸੀ ਪਰ ਤੁਸੀਂ ਦਿੱਲੀ ਵਾਲਿਆਂ ਨਾਲ ਰਲ ਕੇ ਪੰਜਾਬ ਨਾਲ ਇੱਕ ਵੱਡਾ ਧੋਖਾ ਕੀਤਾ ਕੇਂਦਰ ਸਰਕਾਰ ਦਾ ਪੰਜਾਬ ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ ਚ ਅਜੈਂਸੀਟੀ ਦੇ ਉਹਦੀ ਵੀ ਅਪਰੂਵਲ ਦੇ ਦਿੱਤੀ ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ ਚ ਬੈਠੀਆਂ ਹਕੂਮਤਾਂ ਇਹ ਪੰਜਾਬ ਦੇ ਹੱਕ ਖੋਣ ਨੂੰ ਐਡੀਆਂ ਕਾਲੀਆਂ ਕਿਉਂ ਰਹਿੰਦੀਆਂ ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲਾਂ ਪੈਂਡਿੰਗ ਪਈਆਂ ਨੇ ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਹਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ ਜਿਨ੍ਹਾਂ ਦੀ ਬਹੁਤ ਲੋੜ ਹੈ ਉਹ ਨਹੀਂ ਮਿਲੀਆਂ ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ ਪੰਜਾਬ ਦਾ ਇਹ ਪੰਜਾਬ ਦੇ 22 ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਸ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ ਤੇ ਹੁਣ ਕੇਂਦਰ ਉਹਰੇ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ ਹੈ ਇਹ ਅਸੀਂ ਹੋਣ ਨਹੀਂ ਦੇਵਾਂਗੇ ਪਰ ਮੇਰਾ ਦੂਜਾ ਵੱਡਾ ਸਵਾਲ ਮੁਕਸੂਬੇ ਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੂੰ ਵੀ ਕਿਤੇ ਬਾੜੀ ਤਾਂ ਨਹੀਂ ਖੇਤ ਮੁਖਾਰੀ ਕਿਉਂਕਿ ਜਿਸ ਦਿਨ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਮਾਨ ਸੰਭੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਹੱਕਾਂ ਨੂੰ ਖੋਰਾ ਲੱਗ ਰਿਹਾ ਕਦੇ BBMB ਚ ਪੰਜਾਬ ਦੀ ਨੁਮਾਇੰਦਗੀ ਖਤਮ ਕਦੇ SITCO ਚ ਪੰਜਾਬ ਦੀ ਨੁਮਾਇੰਦਗੀ ਖਤਮ ਫਿਰ ਸਾਡੇ ਮੁੱਖ ਮੰਤਰੀ ਅਮਿਤ ਸ਼ਾਹ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ